ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮਹਿੰਮ ਜੁੱਧ ਨਸ਼ਿਆਂ ਵਿਰੁੱਧ ਅਧੀਨ ਕਮਿਸ਼ਨੇਟ ਪੁਲਿਸ ਜਲੰਧਰ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਪੁਲਿਸ ਕਮਿਸ਼ਨਰ ਤਨਪ੍ਰੀਤ ਕੌਰ ਦੀ ਅਗਵਾਈ ਵਿੱਚ ਜਲੰਧਰ ਪੁਲਿਸ ਨੇ ਵੱਡੇ ਡਰੱਗ ਨੈੱਟਵਰਕ ਦਾ ਪਰਦਾਫਾਸ਼ ਕਰਦਿਆ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ 13 ਕਿਲੋ ਹੀਰੋਇਨ ਦੋ ਗੈਰ ਕਾਨੂੰਨੀ ਬੱਤੀ ਬੋਲਦੇ ਹਥਿਆਰ 6 ਜਿੰਦਾ ਰਾਉਂਡ ਤਿੰਨ ਮੈਗਜ਼ੀਨ ਤੇ ਤਿੰਨ ਲਗਜ਼ਰੀ ਕਾਰਾਂ ਅਤੇ 22000 ਰੁਪਏ ਨਗਦ ਰਕਮ ਡਰੱਗ ਮਨੀ ਵਜੋਂ ਬਰਾਮਦ ਕੀਤੀ ਗਈ ਹੈ ਮੀਡੀਆ ਨਾਲ ਗੱਲਬਾਤ ਦੌਰਾਨ ਪੁਲਿਸ ਸਟਿਊਡਿਓ ਤਨਜੀਤ ਕੌਰ ਨੇ ਦੱਸਿਆ ਕਿ 21 ਮਈ ਨੂੰ ਹੋਈ ਪੈਸ ਕਾਨਫਰੰਸ ਦੌਰਾਨ ਇਹ ਜਾਣਕਾਰੀ ਸਾਹਮਣੇ ਆਈ ਹੀ ਕਿ 20 ਮਈ ਨੂੰ ਸੀਆਈਆਈ ਸਟਾਫ ਨੇ ਪੋਲ ਫੋਕਲ ਪੁਆਇੰਟ ਨੇੜੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਸੀ ਜੋ ਸਿਮਰਨ ਐਨਕਲੇਵ ਲੰਮਾਪਿੰਡ ਚੌਂਕ ਜਲੰਧਰ ਦਾ ਰਹਿਣ ਵਾਲਾ ਸੀ ਇਸ ਦੇ ਕਬਜ਼ੇ ਤੋਂ 5 ਕਿਲੋ ਹੀਰੋਨ ਅਤੇ 22000 ਰੁਪਏ ਨਕਦ ਰਕਮ ਬਰਾਮਦ ਹੋਈ ਸੀ ਇਹ ਮਾਮਲਾ ਥਾਣਾ ਡਿਵੀਜ਼ਨ ਨੰਬਰ 8 ਦੇ ਐਨਡੀपीएस ਐਕਟ ਦੀ ਤਰ੍ਹਾਂਾਂ ਤਹਿਤ ਦਰਜ ਕੀਤਾ ਗਿਆ ਸੀ ਉਨਾ ਦੱਸਿਆ ਕਿ ਪੁਲਿਸ ਰਮਾਂਡ ਵਿੱਚ ਪੋਸ਼ਕਸ਼ ਦੌਰਾਨ ਹੋਏ ਖੁਲਾਸੇ ਵਿੱਚ ਇਹਨਾਂ ਤੇ ਇਹਨਾਂ ਤੋਂ 7 ਕਿਲੋ ਹੋਰ ਹਿਰੋਨ ਅਤੇ 2 ਲਗਜ਼ਰੀ ਵਾਹਨ ਬਰਾਮਦ ਕੀਤੇ ਗਏ ਹਨ ਦੋਸ਼ੀਆਂ ਨੇ ਆਪਣੇ ਇੱਕ ਹੋਰ ਸਾਥੀ ਦਾ ਨਾਮ ਲਿਆ ਜਿਸ ਨੂੰ 22 ਮਈ ਨੂੰ ਗ੍ਰਿਫਤਾਰ ਕਰਕੇ 1 ਕਿਲੋ ਹਿਰੋਨ 2 32 ਬੋਰ ਦੇ ਪਿਸਤੌਲ 3 ਮੈਗਜ਼ੀਨ ਸਮੇਤ 6 ਜਿੰਦਾ ਰੌਂਡ ਬਰਾਮਦ ਕੀਤੇ ਗਏ ਹਨ ਉਨ੍ਹਾਂ ਕਿਹਾ ਕਿ ਦੋਸ਼ੀਆਂ ਦੇ ਹੋਰ ਸਾਥੀਆਂ ਅਤੇ ਹਵਾਲਾ ਲਿੰਕ ਬਾਰੇ ਵੀ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਨੇ ਇਹ ਕਿ ਨਸ਼ਾ ਤਸਕਰੀ ਕਲਾਕ ਚੱਲ ਰਹੀ ਲੜਾਈ ਵਿੱਚ ਇਹ ਕਾਰਵਾਈ ਇੱਕ ਹੋਰ ਮਹੱਤਵਪੂਰਨ ਕਦਮ ਸਾਬਤ ਹੋਇਆ ਹੈ। ਆਓ ਦੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵੜ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ। ਜੀ ਜਲੰਧਰ ਕਮਿਸ਼ਨਰ ਪੁਲਿਸ ਵੱਲੋਂ ਅੱਜ ਇੱਕ ਪਿਛਲੇ ਕੇਸ ਦੀ ਤਫਤੀਸ਼ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰਦੇ ਹੋਏ ਕੁੱਲ 13 ਕਿਲੋ ਯੂ ਨੋ ਇੰਡੀ ਰਿਕਵਰੀ ਹੋਈ ਹੈ। ਇਹਨਾਂ ਦੋਵੇਂ ਦੋਸ਼ੀਆਂ ਤੋਂ ਸ਼ਿਵਮ ਅਤੇ ਅਬਰਿੰਦਰ ਸਿੰਘ ਗੇਲਿਆਸਪਪੂ ਤੋਂ 13 ਕਿਲੋ ਹੀਰੋਇਨ ਦੀ ਰਿਕਵਰੀ ਨਾਲ ਤਿੰਨ ਲਗਜ਼ਰੀ ਵਹੀਕਲ ਅਤੇ ਦੋ ਇਲੀਗਲ ਵੈਪਨ ਦੀ ਵੀ ਰਿਕਵਰੀ ਹੋਈ ਹੈ ਸੋ ਇਹਨਾਂ ਦੀ ਜੋ ਅੱਗੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈ ਉਹ ਜੇ ਚੱਲ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਇਸ ਦੇ ਵਿੱਚ ਸਾਨੂੰ ਸ਼ਹਿਰ ਦੇ ਵਿੱਚ ਅਤੇ ਦੋਆਬਾ ਏਰੀਆ ਵਿੱਚ ਨਸ਼ਾ ਵੇਚਣ ਵਾਲੇ ਅਤੇ ਪਿੱਛੋਂ ਇਹਨਾਂ ਦੀ ਸਪਲਾਈ ਲਾਈਨ ਕੀ ਸੀ ਉਹਦੇ ਸੰਬੰਧੀ ਵੀ ਹੋਰ ਨਵੇਂ ਤੱਥ ਸਾਡੇ ਸਾਹਮਣੇ ਆਉਣਗੇ ਥੈਂਕ ਯੂ